ਬਹੁਤ ਹੀ ਜ਼ਿਆਦਾ ਸੋਹਣੀ ਸੁਨੱਖੀ ਜਰਸੀ ਵੀਹ ਕਿਲੋ ਵਾਲੀ, ਰੇਟ ਸਕਦੇ ਹੋ। ਇਹ ਵੀ ਤੋਰ ਤੂਰ ਬਹੁਤ ਚੰਗੀ ਆ।
ਇਹਨੇ ਛੱਬੀ ਸਤਾਈ ਕਿਲੋ ਪਹਿਲਾਂ ਨਹੀਂ ਕੱਢਿਆ ਬਾਈ ਹੁਣ।
ਅੱਛਾ, ਪਹਿਲਣ ਨੇ। ਇਹਦਾ ਕੱਦ ਕਾਠ ਹੀ ਬਹੁਤ ਆ ਯਾਰ, ਹਨਾ?
ਹਾਂਜੀ ਵੀਰੇ, ਦੂਜਾ ਸੂਆ ਹੈ। ਹਾਂ, ਹਾਲੇ ਦਸ ਦਿਨ ਹੀ ਲੈ ਜਾਓ ਬੱਚੀ।
ਅੱਛਾ, ਇੱਕ ਮਿੰਟ।
ਰਮਣ, ਇਹਦਾ ਰੇਟ ਜਿੰਨਾ ਮਰਜ਼ੀ ਕਰਾ ਲਓ ਬਾਈ, ਅੱਸੀ ਕਰਾ ਲਓ, ਪਚਾਸੀ ਕਰਾ ਲਓ, ਪੈਂਹਠ ਹਜ਼ਾਰ ਦੀ ਬਸ ਦੇਣੀ ਆਪਾਂ।
ਹਾਂ,
ਹਾਂਜੀ ਬਾਈ।
ਤੇ ਇਹਦਾ ਕੀ ਰੇਟ ਰਹੂ ਬਾਈ?
ਰਮਨ, ਇਹਦਾ ਰੇਟ ਜਿੰਨਾ ਮਰਜ਼ੀ ਕਰਵਾ ਲਓ, ਜੇ ਘੱਟ ਵੱਧ ਨਹੀਂ ਗਏ ਤਾਂ ਆਪਾਂ ਬਹੱਤਰ ਹਜ਼ਾਰ।
ਹਾਂ, ਗਰਲੈਂਡੋ ਦਾ ਕਰਾਸ ਜਾ ਆ ਗਿਆ ਹਨਾ।
ਹਾਂਜੀ ਹਾਂਜੀ ਬਾਈ।
ਵੀ ਮੈਨੂੰ ਐਂ ਦੱਸੇਗਾ ਫਿਰ ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਰਮਨ ਜਿੰਨਾ ਮਰਜ਼ੀ ਕਰਵਾ ਲਓ ਬਾਈ, ਆਪਾਂ ਸਤਾਹਠ ਹਜ਼ਾਰ ਦੀ ਬੱਚੀ ਇਹ ਦੇ ਦੇ ਬਾਈ।
ਹੂੰ ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਹੋਏ ਸੀ ਬਾਈ ਬੱਬੂ ਕੋਲੇ। ਬਾਈ ਬੱਬੂ ਕੋਲੇ ਨਾ ਅੱਜ ਫੇਰ ਆਪਾਂ ਤੁਹਾਨੂੰ ਘੱਟੋ ਘੱਟ ਦਸ ਬਾਰਾਂ ਗਾਵਾਂ ਦਿਖਾਵਾਂਗੇ। ਬਹੁਤ ਸੋਹਣੀਆਂ ਸੁਨੱਖੀਆਂ ਗਾਵਾਂ ਨੇ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, ਇੱਕ ਤਾਂ ਜਿਹੜੀ ਆਹ ਗਾਂ ਦਿਖਾਈ ਦੀ ਜਾਂਦੀ ਨਾ ਮਿੱਤਰੋ, ਟੌਪ ਦਾ ਨਗੀਨਾ ਹੀ ਆ, ਖੀਰੀ ਵਹਿੜਾ, ਮਗਰ ਬੱਚੀ ਆ। ਆਪ ਵੀ ਨਾ ਜਦੋਂ ਤੁਰੂਗੀ ਤੁਹਾਨੂੰ ਦੱਸੂਗੀ ਵੀ ਹਾਂ ਮੈਂ ਹੈਗੀ ਆ। ਬਾਕੀ ਇੱਧਰਲੇ ਪਾਸੇ ਜੇ ਗੱਲ ਕਰੀਏ ਆਪਾਂ ਨਾ, ਜਿਵੇਂ ਇੱਕ ਆਹ ਆ ਗਈ ਪੰਜਾਬ ਵਾਲੀ ਜਰਸੀ ਹਨਾ, ਕ੍ਰਾਸ ਤੇ ਐਚ ਐਫ ਨਸਲ ਦੀਆਂ, ਜਿਵੇਂ ਐਰਸ਼ਾਇਰ ਨਸਲ ਦੀਆਂ ਗਾਵਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਇੱਕ ਤੁਹਾਨੂੰ ਮੈਂ ਨਗੀਨਾ ਲਾਸਟ ਤੇ ਇੱਕ ਹੋਰ ਆ, ਆਹ ਆ ਗਈ ਵਹਿੜ। ਇਹ ਵਹਿੜ ਜੇ ਗੱਲ ਕਰੀਏ ਨਾ, ਬਹੁਤ ਹੀ ਜ਼ਿਆਦਾ ਚੰਗੇ ਕੱਦ ਕਾਠ ਦੀ ਤੇ ਚੰਗੀ ਬਰੀਡ ਦੀ ਗਾਂ ਆ ਗਈ। ਮਗਰ ਇਹਦੇ ਬੱਚਾ, ਤਾਜੀ ਸੂਈ ਆ। ਜਦੋਂ ਤੋਰ ਕੇ ਦਿਖਾਵਾਂਗੇ ਪਤਾ ਉਦੋਂ ਲੱਗੂਗਾ ਵੀ ਕਿਵੇਂ ਤੁਰਦੀ ਹੈ। ਤੇ ਥੱਲੇ ਜਿਹੜਾ ਹੈਗਾ ਥਣ ਲੇਵਾ ਲੱਗਿਆ ਹੋਇਆ ਨਾ, ਬਹੁਤ ਹੀ ਬਾਕਮਾਲ ਆ। ਬਾਕੀ ਆਜੋ ਬਾਈ ਤੋਂ ਲੈਂਦੇ ਆ ਜਾਣਕਾਰੀ ਸਾਰੇ ਪਸ਼ੂਆਂ ਦੀ। ਜੇ ਰੇਟ ਚੰਗੇ ਲੱਗੇ, ਗਾਵਾਂ ਚੰਗੀਆਂ ਲੱਗੀਆਂ ਨਾ, ਕਮੈਂਟ ਕਰਕੇ ਦੱਸਿਓ ਜਰੂਰ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਤੇ ਬਾਈ ਪਹਿਲਾਂ ਤਾਂ ਆਪਣਾ ਪਿੰਡ ਦੱਸੋਗੇ?
ਪਿੰਡ ਮੇਰਾ ਤਖਤ ਮਾਲਾ ਜੀ, ਨਾਮ ਮੇਰਾ ਬੱਬੂ ਹੈ ਵੀਰੇ, ਤਹਿਸੀਲ ਕਾਲਾਂਵਾਲੀ ਹੈ, ਜ਼ਿਲ੍ਹਾ ਸਰਸਾ ਜੀ। ਤਲਵੰਡੀ ਸਾਬੋ ਆਪਾਂ ਨੂੰ ਬਾਈ ਦਸ ਬਾਰਾਂ ਕਿਲੋਮੀਟਰ ਦੂਰ ਤੇ ਰਹਿ ਗਈ।
ਠੀਕ ਆ।
ਹਾਂਜੀ
ਅੱਜ ਵੀ ਆਪਣੇ ਕੋਲੇ ਘੱਟੋ ਘੱਟ ਨੌ ਦਸ।
ਹਾਂਜੀ ਵੀਰੇ, ਗਿਆਰਾਂ ਬਾਰਾਂ ਗਾਵਾਂ ਨੇ।
ਹਾਂ, ਪਹਿਲੀ ਗਾਂ ਤੋਂ ਆਪਾਂ ਸਟਾਰਟ ਕਰਦੇ ਹਾਂ, ਜਿਹੜੀ ਖੀਰੀ ਵਹਿੜ ਆ ਗਈ।
ਹਾਂਜੀ, ਕੋਈ ਗੱਲ ਨਹੀਂ ਵੀਰੇ, ਠੀਕ ਹੈ ਭਰਾ।
ਜਾਂ ਸੁੱਕੀ ਖੋਲ ਕੇ ਲਈ ਬਾਈ। ਹੁਣ ਇਹ ਜਿਹੜੀ ਉਹ ਵਹਿੜ ਆ ਗਈ, ਆਪਾਂ ਉਹਦੀ ਜਾਣਕਾਰੀ ਲੈਂਦੇ ਆ, ਜਿਹੜੀ ਜਰਸੀ ਨਸਲ ਦੀ।
ਹਾਂਜੀ ਹਾਂਜੀ ਰਮਨਾ, ਇਹ ਸੂਆ ਪਹਿਲਾ ਬਾਈ, ਮੂੰਹ ਖੀਰੀ ਹੈ।
ਇਹਦਾ ਮੈਨੂੰ ਸੂਆ ਦੱਸ। ਹਾਂ,
ਹਾਂ, ਮੂੰਹ ਦੰਦ ਪੱਟ ਕੇ ਦੇਖ ਲਓ, ਮਗਰ ਬੱਚੀ ਹੈ ਵੱਡੇ ਵੀਰ।
ਮਗਰ ਬੱਚੀ ਬੱਚੀ
ਹਾਂਜੀ ਵੀਰੇ, ਇਹ ਕੱਲ ਦੁਪਹਿਰ ਨੂੰ ਸੂਈ ਹੈ, ਜੇਰ ਜਾਰ ਦੀ ਸਾਰੇ ਦੀ ਵੀਡੀਓ ਆਪਣੇ ਕੋਲੇ।
ਠੀਕ ਹੈ, ਓਕੇ।
ਹਾਂਜੀ ਬਾਈ।
ਕਿੰਨਾ ਕੁ ਦੁੱਧ ਪਾ ਦੂ ਬਾਈ?
ਦੁੱਧ ਵੀਰੇ ਬੱਚੀ ਵੀਹ ਕਿਲੋ ਖੁੱਲਾ ਪਾ ਦੂਗੀ।
ਵੀਹ ਕਿਲੋ ਖੁੱਲਾ।
ਹਾਂਜੀ ਵੀਰੇ, ਖੁੱਲਾ। ਹਾਂਜੀ ਹਾਂਜੀ, ਦੰਦ ਦਿਖਾ ਦੇ ਬਾਈ।
ਵੈਰੀ ਗੁੱਡ। ਦੰਦ ਦਿਖਾ ਦੇ। ਇਹ ਇਹ ਆ ਦੇਖੀ ਲੈ, ਖੀਰੀ ਆ ਮਿੱਤਰੋ।
ਐ ਕੋ ਫੜੀ ਬੈਠਾ ਨਾ ਫੜ ਬਾਈ।
ਉਮਰ ਦੀ ਦੇਖ ਲਓ ਹੁਣ ਤੁਸੀਂ ਵੀ ਕਿੱਡੀ ਕੁ ਤਾਂ ਆਪ ਹੈ।
ਚੱਲ
ਤੇ ਜਿਹੜੀ ਥੱਲੇ ਥਣ ਲੇਵਾ ਲਾਈ ਬੈਠੀ ਹੈ ਨਾ, ਬਹੁਤ ਹੀ ਜ਼ਿਆਦਾ ਚੰਗੀ ਬਰੀਡ ਵਾਲੀ ਵਹਿੜੀ ਲਾਉਂਦੀ ਹੁੰਦੀ ਹੈ। ਇਹ ਆ ਦੇਖੋ ਹੁਣ ਤੁਸੀਂ ਨਾ, ਘੱਟੋ ਘੱਟ ਪਹਿਲਾ ਸੂਆ ਖੀਰੀ ਵਹਿੜ। ਇਹ ਲੈ ਚੱਲ, ਦੇਖੋ ਤੋਰ ਦੇਖੋ। ਆ ਖੀਰੀ ਵਹਿੜ ਆ ਗਈ, ਘੱਟੋ ਘੱਟ ਵੀਹ ਕਿਲੋ ਦੁੱਧ ਖੁੱਲਾ ਪਾ ਦੂ ਤੇ ਮਗਰ ਵੀ ਬੱਚੀ ਆ। ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਬਾਈ?
ਰਮਨ, ਇਹਦਾ ਐ ਰੇਟ ਬਾਈ, ਜੇ ਤਾਂ ਕੋਈ ਮੰਨ ਲਾ ਵੀ ਰੱਖਣ ਵਾਲਾ ਬੰਦਾ ਹਨਾ ਤਾਂ ਸਿਉਣਾ ਹੀ ਆ ਬਾਈ, ਅਗਲੇ ਗੇੜੇ ਦੁੱਗਣੇ ਰੁਪਈਆਂ ਦੀ ਬੱਚੀ ਹੈ।
ਹਾਂ ਠੀਕ ਹੈ।
ਰੇਟ ਕਰਾਉਣ ਨੂੰ ਇੱਕ ਪੰਜ ਕਰਾ ਵਾਲਾ, ਦਸ ਕਰਾ ਵਾਲਾ ਫਾਇਦਾ ਨਹੀਂ ਬਾਈ।
ਹਾਂ,
ਜੇ ਘੱਟ ਵੱਧ ਨਹੀਂ ਗਏ ਤਾਂ ਪਚਾਸੀ ਹਜ਼ਾਰ ਦੀ ਬੱਚੀ ਦੇ ਦੂੰ ਬਾਈ।
ਪਚਾਸੀ ਦੀ ਮਾਨਤਾਨ ਵਿੱਚੋਂ।
ਹਾਂਜੀ ਵੀਰੇ, ਕੋਈ ਗੱਲ ਨਹੀਂ, ਦੋ ਹਜ਼ਾਰ ਰੁਪਏ ਛੋਟ ਕਰ ਦੂੰ।
ਠੀਕ ਹੈ, ਲੈ ਜੀ ਲੈ ਜਾ ਕਰਾਂ।
ਹਾਂਜੀ
ਹੁਣ ਤੁਸੀਂ ਨਾ ਬਨਾਵਟ ਇੱਕ ਵਾਰੀ ਫੇਰ ਚੈੱਕ ਕਰ ਲਓ।
ਬਹੁਤ ਹੀ ਜ਼ਿਆਦਾ ਸੋਹਣੀ ਸੁਨੱਖੀ ਜਰਸੀ ਵੀਹ ਕਿਲੋ ਵਾਲੀ, ਰੇਟ ਪਚਾਸੀ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ। ਮਗਰ ਜਿਹੜੀ ਬੱਚੀ ਹੈ ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦਾ ਹਨਾ। ਆਹਾ ਹਾ ਹਾ, ਦੇਖ ਝੱਟ।
ਬੱਚੀ ਵੀ ਪਿਓਰ ਆ ਰਮਨ ਮਗਰ ਬਾਈ, ਟੀਕੇ ਦੀ ਬੱਚੀ ਹੈ।
ਅੱਛਾ ਸੁੱਖੀ, ਕਿਹੜੇ ਦੀ ਕਹਿੰਦਾ ਸੀ ਤੂੰ ਉਦੋਂ?
ਹਾਂ
ਪੰਜਾਹ ਜ਼ੀਰੋ ਬਾਹਠ ਦੀ।
ਪੰਜਾਹ ਜ਼ੀਰੋ ਬਾਹਠ।
ਹਾਂਜੀ, ਖੜੀ ਕਰ ਦੇ ਬਾਈ, ਮੂੰਹ ਕਰ ਦੇ।
ਇੱਕ ਮਿੰਟ ਕਰੀ ਕਣਾ ਇੱਧਰ ਨੂੰ ਦੇਖੀ। ਲੈ ਹੁਣ ਬੱਚੀ ਦੇਖੋ ਤੁਸੀਂ, ਲੈ ਹੁਣ ਤੁਸੀਂ ਰੰਗ ਦੇਖ ਲਓ ਬੱਚੀ ਦਾ।
ਆਪ ਹੀ ਬੱਚੀ ਹੈ ਜੀ, ਖੀਰੀ ਹੈ ਬਈ।
ਹਾਂ ਹਾਂ ਅੱਛਾ, ਇਹ ਤਾਂ ਮੈਂ ਤਾਂ ਮੈਂ ਤੈਨੂੰ ਦੱਸਾਂਗਾ, ਮੈਂ ਬਹਿ ਬਹਿ ਕੇ ਦੇਖ ਲਿਆ ਇਹਦੇ ਥੱਲੇ, ਮੈਨੂੰ ਬਹੁਤ ਸੋਹਣੀ ਲੱਗੀ ਤੇਰੀ ਆਹ ਵੈੜ ਯਾਰ।
ਠੰਡੀ ਸੀ ਲਿਆ ਰਮਨ, ਜੇ ਮਰਜੀ ਬੈਠਾ ਰਹੇ ਬਾਈ। ਹਾਂਜੀ ਹਾਂਜੀ
ਅੱਛਾ ਬੱਬੂ, ਜਿਵੇਂ ਦੂਜੇ ਨੰਬਰ ਵਾਲੀ
ਹਾਂਜੀ ਰਮਨ, ਇਹ ਵੀ ਇਹ ਦੋਂਦੀ ਆ ਬਾਈ।
ਇਹ,
ਹਾਂ, ਇਹਦੇ ਮਗਰੇ ਬੱਚੀ ਹੈ, ਇਹਨੂੰ ਅੱਜ ਸੂਈ ਨੂੰ ਹੋ ਗਿਆ ਵੀਰੇ ਚੌਥਾ ਦਿਨ।
ਅੱਛਾ ਚੌਥਾ ਦਿਨ ਸੂਈ ਨੂੰ, ਮਗਰ ਬੱਚੀ ਇਹਦੇ।
ਹਾਂਜੀ ਬਾਈ, ਹਾਂਜੀ ਹਾਂਜੀ ਬਾਈ।
ਠੀਕ ਆ, ਬਸ ਕੱਲੇ ਸਿੰਘ ਸਿੰਘ ਹੀ ਆ ਗਏ ਹਨਾ।
ਹਾਂ ਬਾਈ, ਸਿੰਘ ਸਿੰਘ ਆ ਗਏ ਅਗਲੇ।
ਹਾਂ ਅੱਛਾ, ਇਹ ਕਿੰਨਾ ਕੁ ਦੁੱਧ ਪਾ ਦੂ ਬਾਈ?
ਰਮਨ ਇਹਨੇ ਮੈਂ ਘੁਆਉਣ ਨੂੰ ਤਾਂ ਬਾਈ ਪੱਚੀ ਘੁਆ ਲਾ, ਕੋਈ ਫਾਇਦਾ ਨਹੀਂ ਨਾ, ਪਰ ਵੀਹ ਤੋਂ ਨਹੀਂ ਮਰਦੀ ਬਾਈ।
ਹਾਂ ਅੱਛਾ
ਹਾਂ, ਅਠਾਰਾਂ ਮੰਨ ਕੇ ਲੈ ਜੇ, ਪਰ ਵੀਹ ਦੀ ਜ਼ਿੰਮੇਵਾਰੀ ਭੇਜਾਂ, ਪਰ ਅਠਾਰਾਂ ਕਿਲੋ ਮੰਨ ਕੇ ਲੈ ਲਓ।
ਠੀਕ ਆ।
ਹਾਂਜੀ,
ਇਹ ਆ ਦੇਖੋ ਤੁਸੀਂ, ਇਹਦੀ ਵੀ ਅਡਰ ਦੀ ਜਿਹੜੀ ਹੈਗੀ ਆ ਨਾ ਫਿਟਨੈਸ, ਉਹ ਤੁਸੀਂ ਦੇਖ ਸਕਦੇ ਹੋ। ਇਹ ਵੀ ਤੋਰ ਤੂਰ ਬਹੁਤ ਚੰਗੀ ਆ ਦੇਖੋ। ਆਹ ਲੱਤਾਂ ਜੀਆਂ ਕਿਵੇਂ ਐ ਘਮਾਉਂਦੀ ਆ ਓਏ।
ਇਹ ਲੇਵੇ ਦੇ ਕਰਕੇ ਕਰਦੀ ਬਾਈ, ਉਸ ਕਾਲੀ ਤੁਰਦੀ ਨਾ ਉਧਰੋਂ ਸੰਗਲ ਚ ਰੱਸੇ ਦਾ ਉੱਪਰ ਕਰਦੀ ਆ।
ਹਾਂ ਲੇਵੇ ਦਾ ਕਰਕੇ ਹਨਾ। ਇਹ ਬੱਬੂ ਇਹਦਾ ਕੀ ਰੇਟ ਰਹੂਗਾ?
ਰਮਣ ਇਹਦਾ ਰੇਟ ਜਿੰਨਾ ਮਰਜ਼ੀ ਕਰਾ ਲਓ ਬਾਈ, ਅੱਸੀ ਕਰਾ ਲਓ, ਪਚਾਸੀ ਕਰਾ ਲਓ, ਪੈਂਹਠ ਹਜ਼ਾਰ ਦੀ ਬਸ ਦੇਣੀ ਆਪਾਂ।
ਹਾਂ ਅੱਛਾ ਪੈਂਹਠ ਦੀ, ਠੀਕ ਆ।
ਹਾਂਜੀ, ਪੈਂਹਠ ਹਜ਼ਾਰ ਦੀ ਬੱਚੀ ਦੇਣਾ ਬਾਈ। ਹਾਂਜੀ ਭਰਾ, ਠੰਡੀ ਜੀ ਬਹਿ ਜਾ, ਕੋਈ ਮਾਰਦੀ ਨਹੀਂ, ਕੋਈ ਲੱਤ ਨਾ ਲਵੇ, ਮਰਜ਼ੀ ਨਿਆਣੇ ਤੋਂ ਬਿਨਾਂ ਬਹਿ ਜਾ ਬਾਈ।
ਅੱਛਾ ਹਾਂ
ਚੋਣ ਚਾਣ ਬੜਾ ਚੰਗਾ ਲੱਗਿਆ, ਥਣ ਸਾਈਡ ਤੋਂ ਦਿਖਾ ਬਾਈ ਥਣ।
ਲੈ ਵੀ ਆਹ ਪੈਂਹਠ ਹਜ਼ਾਰ ਦੀ ਬੱਚੀ ਮਿਲੂ ਤੁਹਾਨੂੰ।
ਆ ਲਓ,
ਇਹ ਆ ਦੇਖੋ, ਲੈ ਦੇਖੀ ਲੈ।
ਜਿਵੇਂ ਮਰਜ਼ੀ ਬੈਠੇ ਰਹੋ ਬਾਈ, ਕੋਈ ਕੋਈ ਮਰਜ਼ੀ ਜਿੱਥੇ ਮਰਜ਼ੀ ਮੂਹਰੇ ਫਿਰਦਾ ਰਹੇ, ਪਿੱਛੇ ਫਿਰਦਾ ਰਹੇ ਬਾਈ।
ਹਾਂ ਠੀਕ ਹੈ, ਨਹੀਂ ਚੰਗੀ ਆ ਗਈ।
ਹਾਂਜੀ,
ਅੱਛਾ ਲੈ ਆ ਤੀਜੇ ਨੰਬਰ ਵਾਲੀ,
ਚੰਗਾ ਚੰਗਾ ਦਾ ਕੋਈ ਉਹੀ ਨਹੀਂ ਬਈ।
ਤੀਜੇ ਨੰਬਰ ਵਾਲੀ ਰਮਨ ਦੂਜਾ ਸੂਆ ਸੂ ਬਾਈ।
ਦੂਜਾ ਸੂਆ, ਠੀਕ ਹੈ।
ਹਾਂ, ਦੂਜਾ ਸੂਆ ਸੂਗੀ।
ਕਿੰਨੇ ਕੁ ਦਿਨ ਲੈ ਜੂਗੀ?
ਇਹਦੇ ਇਹਦੇ ਕਬ ਬਾਕੀ ਰਮਨ।
ਇੱਕ ਹਫਤਾ। ਇਹ ਵੀ ਮਤਲਬ ਜਰਸੀ 'ਚ ਹੀ ਪੈਂਦੀ ਆ।
ਹਾਂਜੀ ਬਾਈ, ਹਾਂਜੀ ਹਾਂਜੀ ਹਾਂ ਬਾਈ, ਜਰਸੀ ਹੈ ਬੱਚੀ।
ਤੇ ਮੈਨੂੰ ਐ ਦੱਸੇਗਾ ਵੀ ਇਹ ਕਿੰਨੇ ਕੁ ਦੁੱਧ ਵਾਲੀ ਰਹੂਗੀ?
ਦੁੱਧ ਨੇ ਰਮਨ ਇੱਕੀ ਬਾਈ ਕਿਲੋ ਪਹਿਲਾਂ ਨੇ ਪਾਇਆ ਬਾਈ, ਜਿੱਡੀ ਆਪ ਉੱਡੇ ਲੇਵਾ ਬਣਾ ਲੈਣਾ ਨੇ।
ਅੱਛਾ, ਤੇ ਇਹਦਾ ਕੀ ਰੇਟ ਰਹੂ ਬਾਈ?
ਹਾਂਜੀ ਬਾਈ। ਰਮਨ ਇਹਦਾ ਰੇਟ ਜਿੰਨਾ ਮਰਜ਼ੀ ਕਰਵਾ ਲਓ, ਜੇ ਘੱਟ ਵੱਧ ਨਹੀਂ ਗਏ ਤਾਂ ਆਪਾਂ ਬਹੱਤਰ ਹਜ਼ਾਰ ਦੀ ਬੱਚੀ ਦੇ ਰਹੇ ਬਾਈ।
ਠੀਕ ਆ।
ਹਾਂਜੀ,
ਇਹ ਆਹ ਦੇਖ ਲਓ ਤੁਸੀਂ, ਕੱਦ ਕਾਠ ਆਪਾਂ ਚੈੱਕ ਕਰਵਾ ਦਈਏ। ਸੁੱਖੀ ਜਮਾ ਬਰੋਬਰ ਖੜਾ। ਇਹ ਇਹ ਦੇਖੋ, ਚਾੜਾ ਬਾੜਾ ਕਿੰਨੇ ਦਾ ਹੋਊਗਾ?
ਬੂਥੀ ਫੇਸ ਕੁਆਲਿਟੀ ਦਿਖਾ ਬਾਈ, ਬਸ ਜਾਇਜ਼ ਹੀ ਕਿਹਾ ਇਹਦਾ ਤਾਂ ਬਾਈ।
ਠੀਕ ਆ।
ਫੇਸ ਕੁਆਲਿਟੀ ਦੇਖ ਬੱਚੀ ਦੀ ਬਾਈ।
ਹੂੰ ਲੈ ਚੱਲ ਸੁੱਖੀ। ਲੋ ਵੀ ਇਹ ਵੀ ਵਹਿੜ ਹਜੇ ਸੂਣ ਦੇ ਵਿੱਚ ਹਜੇ ਦਿਨ ਕਾਫੀ ਬਾਕੀ ਪਏ ਆ। ਬਹੱਤਰ ਹਜ਼ਾਰ
ਨਹੀਂ ਹੈ ਬਸ।
ਹੈਂ, ਠੀਕ ਹੈ।
ਹਾਂਜੀ, ਬਹੱਤਰ ਹਜ਼ਾਰ ਦੀ ਦੇ ਦਾਂਗੇ ਬਾਈ।
ਅੱਛਾ ਬੱਬੂ, ਜਿਵੇਂ ਹੁਣ ਆਪਣਾ ਗਾਹਾਂ ਵਾਲੀ ਗਾਂ ਆ ਗਈ,
ਹਾਂਜੀ ਰਮਨ, ਇਹ ਦੂਜਾ ਸੂਆ ਸੂਗੀ ਬਾਈ।
ਦੂਜਾ ਸੂਆ, ਅੱਛਾ ਪੰਜ ਸੱਤ ਦਿਨ ਬਾਕੀ ਹੈ।
ਹਾਂ, ਹਲੇ ਪੰਜ ਸੱਤ ਦਿਨ ਬਾਕੀ ਹੈ ਬਾਈ।
ਹੈਂ ਠੀਕ ਹੈ, ਇੱਧਰ ਲੈ ਕੇ ਜਾਈਂ ਸੁੱਖੀ।
ਹਾਂਜੀ ਭਰਾ,
ਹੂੰ ਇੱਥੋਂ ਚੈੱਕ ਕਰਵਾ ਦਈਏ। ਕਿੰਨਾ ਕੁ ਦੁੱਧ ਪਾ ਦੂ?
ਇਹਨੇ ਛੱਬੀ ਸਤਾਈ ਕਿਲੋ ਪਹਿਲਾਂ ਨਹੀਂ ਕੱਢਿਆ ਬਾਈ ਹੁਣ।
ਅੱਛਾ ਪਹਿਲਣ ਨੇ, ਇਹਦਾ ਕੱਦ ਕਾਠ ਹੀ ਬਹੁਤ ਆ ਯਾਰ ਹਨਾ।
ਹਾਂਜੀ ਵੀਰੇ, ਦੂਜਾ ਸੂਆ। ਹਾਂ, ਹਲੇ ਦਸ ਦਿਨ ਹੀ ਲੈ ਜਾਓ ਬੱਚੀ।
ਅੱਛਾ ਇੱਕ ਮਿੰਟ ਦਿਖਾਈ। ਇਹ ਆ ਦੇਖੋ ਲੇਵੇ ਤੋਂ ਕਿੱਡੀ ਸਾਫ ਸੁਥਰੀ ਹੈ। ਨਹੀਂ ਜਿਵੇਂ ਆਪਾਂ ਮੰਨ ਕੇ ਹਫਤਾ ਦਸ ਦਿਨ ਜੇ ਕੱਢ ਗਈ, ਮੈਨੂੰ ਐ ਲੱਗਦਾ
ਥਣ ਥੁਣ ਵੀ ਬਹੁਤ ਚੰਗਾ ਲੱਗਿਆ ਬਾਈ। ਦਸ ਦਿਨ ਤਾਂ ਖੁੱਲੇ ਲੈ ਜਾਓ ਰਮਨ, ਐਵੇਂ ਥੋੜੀ ਬਾਈ।
ਤੁਰਨੋਂ ਹਟ ਜੂ।
ਹਾਂ, ਐਤਕੀ ਤੀਹ ਪਲੱਸ ਦੁੱਧ ਦੇ ਦਿਓ ਬੱਚੀ ਖੁੱਲਾ ਬਾਈ ਜਮਾ।
ਅੱਛਾ ਵੀ
ਫੇਸ ਕੁਆਲਿਟੀ ਦੇਖ ਬੱਚੀ, ਚਮਕ ਰੰਗ ਬਾਈ।
ਪੱਚੀ ਕਿਲੋ ਦਾ ਯਾਰ ਖੁੱਲਾ ਪਾਉਣਾ ਚਾਹੀਦਾ ਜਿੱਡੀ ਗਾਂ।
ਤੀਹ ਕਿਲੋ ਦੀ ਓੜ ਤੇ ਭੇਜ ਦਿਆਂਗੇ ਬਾਈ, ਹੋਰ ਦੱਸ।
ਕਿੰਨੇ ਦੀ?
ਤੀਹ ਕਿਲੋ ਦੀ ਜੀ।
ਤੀਹ ਤੇ। ਕੀ ਰੇਟ ਕੀ ਰੇਟ ਰਹੂ ਇਹਦਾ ਫਿਰ?
ਹਾਂ, ਪੱਚੀ ਛੱਬੀ ਕਿਲੋ ਪਹਿਲਾਂ ਨੇ ਕਢਾਇਆ ਬਾਈ। ਰੇਟ ਇਹਦਾ ਰਮਨ ਇੱਕ ਪੱਚੀ ਕਰਾ ਲਾ, ਤੀਹ ਕਰਾ ਲਾ, ਕੋਈ ਫਾਇਦਾ ਨਹੀਂ।
ਹਾਂ,
ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਵੱਛੀ ਦੇ ਦੇ ਬਾਈ।
ਇੱਕ ਪੰਦਰਾਂ ਦੀ।
ਹਾਂਜੀ ਵੀਰੇ, ਹੋਰ ਵੀ ਆਪਾਂ ਦੋ ਹਜ਼ਾਰ ਦਾ ਮਾਣ ਕਰਾਂਗੇ ਜੇ ਆਊ ਤਾਂ।
ਠੀਕ ਆ, ਲੈ ਕੇ। ਅੱਛਾ, ਇੱਕ ਲੱਖ ਤੇ ਤੇਰਾਂ ਹਜ਼ਾਰ ਦੀ ਰਹਿ ਗਈ ਮਿੱਤਰੋ।
ਹਾਂਜੀ ਵੀਰੇ,
ਇਹ ਆ ਤੁਸੀਂ ਦੇਖ ਲਓ ਹੁਣ ਬਹਿੜ ਦਾ ਕੱਦ ਕਾਠ ਬਹੁਤ ਆ, ਇਹ ਚੈੱਕ ਕਰੋਗੇ ਨਾ ਤੁਸੀਂ। ਹੂੰ, ਲੈ ਨਾਲੇ ਇੱਕ ਗੱਲ ਹੋਰ ਆ, ਹੈ ਗਰਮੀਆਂ ਦਾ ਤੋਹਫਾ ਹੀ ਕਿ ਨਹੀਂ?
ਹਾਂਜੀ ਬਾਈ, ਹਾਂਜੀ
ਅੱਛਾ, ਜਿਹੜੀ ਆ ਵੀ ਬਾਹਰ ਕੱਢ ਲਿਆ। ਅੱਛਾ, ਹੁਣ ਮੈਨੂੰ ਆਹ ਦੱਸ, ਜਿਹੜੀ ਆਹ ਵਹਿੜ ਆ ਗਈ ਤੇਰੀ ਹਨਾ, ਦੂਜਾ ਸੂਆ, ਠੀਕ ਹੈ।
ਹਾਂਜੀ ਹਾਂਜੀ ਰਮਨ ਬਾਈ, ਇਹ ਦੂਜਾ ਸੂਆ ਸੂਰ ਆਪਣਾ। ਹਾਂਜੀ ਬਾਈ, ਇਹ ਇਹ ਦਸ ਦਿਨ ਬਾਕੀ ਹੈ ਬਾਈ।
ਇਹਦੇ ਕਿੰਨੇ ਕੁ ਦਿਨ ਬਾਕੀ ਆ?
ਇਹ ਤਾਂ ਲਾਉਣਾ ਸਟਾਰਟ ਹੀ ਕਰਿਆ ਵੱਛੀ ਨੇ, ਦਸ ਬਾਰਾਂ ਦਿਨ ਲੈ ਜਾਓ ਬਾਈ।
ਦਸ ਦਿਨ ਬਾਕੀ। ਹੂੰ, ਹਜੇ ਤਾਂ ਲਾਉਣਾ ਇਹ
ਝੋਲੀ ਝਾਲੀ ਬਹੁਤ ਲਾਊਗੀ, ਥਣ ਥਣ ਬਹੁਤ ਚੰਗਾ ਲੱਗਾ ਜੀ।
ਹੈ ਬੱਬੂ।
ਹਾਂਜੀ ਬਾਈ,
ਦਸ ਦਿਨ ਤਾਂ ਲੈ ਜੂ। ਕਿੰਨੇ ਕੁ ਦੁੱਧ ਬਾਅਦ ਵਾਲੀ ਰਹੂਗੀ ਇਹ?
ਦੁੱਧ ਨੇ ਵੀਰੇ ਇੱਕੀ ਬਾਈ ਕਿਲੋ ਪਹਿਲਾਂ ਨੇ ਦਿੱਤਾ, ਪਰ ਆਪਾਂ ਵੀਹ ਕਿਲੋ ਦੇ ਆਰਡਰ ਤੇ ਭੇਜ ਦਾਂਗੇ।
ਹਾਂ, ਅੱਛਾ
ਹਾਂ ਬਾਈ, ਦੋ ਕਿਲੋ ਘੱਟ ਹੀ ਆ, ਵੱਧ ਨਹੀਂ ਦੱਸਦੇ।
ਠੀਕ ਹੈ।
ਹਾਂਜੀ ਰਮਨ, ਇਹਦਾ ਰੇਟ ਪਝੱਤਰ ਕਰਾ ਲਾ, ਬਹੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ ਆਪਾਂ।
ਫਿਰ ਇਹਦਾ ਕੀ ਰੇਟ ਰਹੂਗਾ? ਬਹੱਤਰ ਦੀ।
ਹਾਂਜੀ ਬਾਈ, ਹੋਰ ਵੀ ਦੋ ਹਜ਼ਾਰ ਰੁਪਏ ਲੈਸ ਕਰ ਦੀ, ਕੋਈ ਗੱਲ ਨਹੀਂ।
ਠੀਕ ਹੈ, ਲੈ ਜਾ। ਅੱਛਾ, ਸੱਤਰ।
ਹਾਂਜੀ ਬਾਈ, ਸੱਤਰ ਹਜ਼ਾਰ ਦੀ ਦੇ ਦਾਂਗੇ।
ਲੈ ਵੀ ਆਹਾ, ਹਾਂ, ਸੱਤਰ ਹਜ਼ਾਰ ਦੀ ਹੈ।
ਪਲੀ ਪੁਲੀ ਦੇਖ ਲਓ ਬਾਈ ਵੱਛੀ, ਥਣ ਥਣ ਦੇਖ ਲਓ ਕਿੱਡਾ ਚੰਗਾ ਲੱਗਿਆ। ਹਾਂਜੀ ਬਾਈ,
ਚਲੋ ਲਿਆ ਕਰਾਂ ਅਗਲੀ, ਲਿਆ ਬਾਹਰ ਕੱਢ ਕੇ। ਅੱਛਾ ਬਾਬੇ, ਜਿਵੇਂ ਹੁਣ ਆਹ ਵਹਿੜ ਆ ਗਈ ਤੇਰੀ, ਇਹ ਦੱਸ ਕੌਫੀ ਜਾਂ ਕਲਰ ਪੈਂਦਾ ਹਨਾ?
ਹਾਂਜੀ ਰਮਨ, ਹਾਂ ਹਾਂਜੀ ਵੀਰੇ, ਹਾਂ ਜਰਸੀ ਚ ਕਾਫੀ ਜਿਹਾ ਕਲਰ ਆ ਜੀ।
ਅੱਛਾ, ਕਿੰਨਵਾਂ ਸੂਆ?
ਔਰ ਰਮਨ ਸੂਆ ਪਹਿਲਾ ਸੂਆ ਬਾਈ।
ਪਹਿਲਾ ਸੂਆ, ਠੀਕ ਹੈ।
ਹਾਂਜੀ ਪਹਿਲਾ ਬਾਈ।
ਕਿੰਨੇ ਕੁ ਦਿਨ ਲੈਂਦੀ ਹੈ?
ਹਾਂਜੀ, ਹਲੇ ਇਹਦਾ ਕਵਤਾ ਬਾਕੀ ਹੈ ਜੀ।
ਇੱਕ ਹਫਤਾ ਬਾਕੀ ਹੈ, ਠੀਕ ਹੈ।
ਹਾਂਜੀ ਭਰਾ,
ਕਿੰਨੇ ਕੁ ਦੁੱਧ ਬਾਅਦ ਵਾਲੀ?
ਦੁੱਧ ਵੀਰੇ ਨੇ ਪੱਚੀ ਛੱਬੀ ਕਿਲੋ ਪਹਿਲਾਂ ਨੇ ਖੁੱਲਾ ਪਾ ਦੇਣਾ।
ਅੱਛਾ,
ਹਾਂਜੀ ਬਾਈ, ਬਹੁਤ ਲੇਵਾ ਲਾਊਗੀ, ਹਲੇ ਤਾਂ ਗੂੰਦ ਹੀ ਮਾਰਦੀ ਬੱਚੀ ਜਮਾ।
ਕੀ ਰੇਟ ਰਹੂ ਫਿਰ ਇਹਦਾ? ਆਪਾਂ ਤੋਰਦੇ ਹਾਂ
ਰੇਟ ਇਹਦਾ ਰਮਨ ਜਿੰਨਾ ਮਰਜ਼ੀ ਕਰਾ ਲਓ, ਪਚਾਸੀ ਹਜ਼ਾਰ ਦੀ ਬੈਠ ਦੇ ਦਾਂਗੇ ਆਪਾਂ।
ਪਚਾਸੀ ਦੀ।
ਹਾਂ, ਤੁਰਦੀ ਦਾ ਮਾੜਾ ਕੱਦ ਕਾਠ ਦਿਖਾ ਲੈ, ਬੇਲ ਲੰਮੀ ਲੰਮੀ ਦਿਖਾ ਬੱਚੀ ਬਾਈ।
ਲੈ ਇੱਕ ਨਾ ਮੈਂ ਸੁੱਖੀ ਤਾਂ ਨਹੀਂ ਤੈਨੂੰ ਪਹਿਲਾਂ ਤੋਰਿਆ, ਦੇਖੀ ਕੰਨ ਕੋਨ ਵੀ ਚੈੱਕ ਕਰ ਲਓ, ਮੂੰਹ ਦੀ ਵੀ ਦੇਖ ਲਓ ਹਨਾ। ਲਿਆ ਕਰਾਂ ਇੱਧਰ ਪਾਸੇ, ਥੋੜੀ ਲਾਈਟ ਵਗ ਗਈ, ਹਨੇਰਾ ਹੋ ਜਾਂਦਾ। ਇਹ ਆਹ ਚੈੱਕ ਕਰ ਲਓ, ਕੱਦ ਕਾਠ ਕੰਨੀਓ ਤੁਹਾਨੂੰ ਕੋਈ ਮਤਲਬ ਇੱਥੇ ਆਉਂਗੇ ਜਦੋਂ ਤੁਸੀਂ ਹਨਾ, ਵੀ ਕੱਦ ਕਾਠ ਕੰਨੀਓ ਨਹੀਂ ਤੁਹਾਨੂੰ ਕੋਈ ਐਂ ਕਹਿ ਸਕਦਾ ਵੀ ਛੋਟੇ ਜਿਹੇ ਕੱਦ ਦੀ ਹਜੇ ਝੋਲੀ ਤਿਆਰ ਕਰਨੀ ਤੁਰੀ ਹੁੰਦੀ ਹੈ। ਇੱਥੋਂ ਦੇਖੀ, ਆ ਲੈ ਲੈ ਜਾ ਲੈ ਜਾ ਲੈ ਜਾ, ਖੜਾ ਨਾ।
ਠੰਡੀ ਸੀ ਲੈ ਬਾਈ, ਜੇ ਮਰਜ਼ੀ ਬਹਿ ਜਾ, ਹਲੇ ਤਾਂ ਬਹੁਤ ਝੋਲਾ ਲਾਊਗੀ ਬਾਈ।
ਹਾਂ
ਇੱਧਰ ਇੱਧਰ ਬੰਨ ਦੇ ਬਾਈ।
ਹਾਂ,
ਆ ਦੇਖੀ, ਆ ਸਾਰਾ ਜਗਾੜ ਭਰਨਾ ਬੱਚੀ ਨੇ। ਆ ਥਣ ਦੇਖ ਲੈ ਕਿੱਡਾ ਪਿਆਰਾ ਕੱਢਦੀ ਬਾਈ।
ਮਾੜਾ ਜਿਹਾ ਦਿਖਾਈ ਫਿਰ ਤਜਰਬਾ ਦਿਖਾਈ।
ਆ ਲਓ ਜੀ। ਹਾਂ ਬਾਈ, ਜਮਾ ਹਲੇ ਤਾਂ ਹੀ ਪਾਣੀ ਆ ਜਾਂਦਾ।
ਪਾਣੀ ਹੈ ਹਨਾ।
ਹਾਂਜੀ ਹਾਂਜੀ, ਬਹੁਤ ਚੰਗੀ ਵੱਛੀ ਬਾਈ।
ਹੂੰ,
ਆ ਸਾਰਾ ਭਰਨਾ ਇਹਨੇ ਆਪਣਾ, ਆ ਸਾਰਾ ਜਗਾੜ ਭਰਨਾ ਬਾਈ।
ਹਾਂ ਠੀਕ ਹੈ।
ਹਾਂਜੀ,
ਜਮਾ ਮਾਨਤਾਨ ਕੋਈ ਵਿੱਚੋਂ?
ਬਸ ਮਾਣ ਤਾਂ ਨਹੀਂ, ਹਜ਼ਾਰ ਪੰਜ ਸੌ ਛੋੜ ਕਰਦੇ ਆ ਵੱਡੇ ਵੀਰ।
ਠੀਕ ਹੈ, ਲੈ ਚੱਲ ਬਈ, ਲਿਆ ਕਰਾਂ ਸੁੱਖੀ ਫਿਰ ਗਾਹਾਂ ਵਾਲੀ ਵਹਿੜ ਕੱਢ ਕੇ ਲਿਆ।
ਹਾਂਜੀ,
ਇਹ ਕੱਦ ਕਾਠ ਕੰਨੂ ਤਾਂ ਨਹੀਂ ਯਾਰ ਮੈਨੂੰ ਐ ਲੱਗਦਾ ਜੇ ਦੂਜੇ ਸੂਏ ਨੂੰ ਜਦੋਂ ਐ ਫੁੱਲ ਭਰ ਭੁਰ ਗਈ, ਐਨੇ ਦੀ ਜਿੰਨੇ ਦੀ ਲੈ ਕੇ ਜਾਊ ਵਾਪਸ ਕਰਾ ਲੇਗਾ
ਬਹੁਤ ਵੱਡੀ ਬੰਨਾ ਵੱਛੀ ਨੇ ਬਾਈ। ਖੁੱਲੀ ਬਾਈ, ਪੰਜ ਹਜ਼ਾਰ ਨਫੇ ਨਾਲ ਕਰਾ ਲਾਂਗੇ।
ਹੈ?
ਜ਼ਬਾਨ ਤੇ ਰਹੋ, ਪੰਜ ਹਜ਼ਾਰ ਨਫੇ ਨਾਲ ਕਰਾ ਲਾਂਗੇ। ਹੋਰ ਬੋਲੋ।
ਵਾਪਸ ਜਿੰਨੇ ਦੀ ਲੈ ਕੇ ਜਾਊ?
ਹਾਂਜੀ ਵੀਰੇ, ਹਾਂ ਜਿੰਨੇ ਦੀ ਲੈ ਕੇ ਜੋ ਪੰਜ ਹਜ਼ਾਰ ਨਫਾ ਲੈ ਲੇ ਬੰਦਾ।
ਅੱਛਾ, ਉਦੋਂ ਬਾਅਦ ਚ ਦੂਜੇ ਸੂਏ।
ਹਾਂਜੀ ਹਾਂਜੀ ਭਰਾ, ਹਾਂਜੀ
ਠੀਕ ਹੈ।
ਹੈ ਬੱਬੂ, ਜਿਹੜੀ ਆ ਆ ਗਈ ਤੇਰੀ
ਹਾਂਜੀ ਰਮਨ ਬਾਈ, ਇਹ ਦੂਜਾ ਸੂਆ ਸੂਗੀ।
ਦੂਜਾ ਸੂਆ, ਰੰਗ ਚਿਤਲਾ ਆ ਗਿਆ ਹਨਾ, ਕਾਲਾ ਵੱਧ ਹੈ, ਨਾਲੀ ਜੀ ਹੈ, ਹੌਲੀ ਲਿਆ।
ਹਾਂਜੀ ਹਾਂ। ਹਾਂਜੀ ਬਾਈ ਹਾਂ। ਚੱਲ ਚੱਲ ਪੁੱਤ ਚੱਲ,
ਦੂਜਾ ਸੂਆ ਸੂਗੀ ਤੇ ਦਿਨ ਕਿੰਨੇ ਕ ਬਾਕੀ ਹੈ?
ਪਾਣੀ ਪਾਣੀ ਪੀ ਜਾਓ। ਰਮਣੇ ਦੇ ਇੱਕ ਹਫ਼ਤਾ ਬਾਕੀ ਹੈ ਬਾਈ।
ਇੱਕ ਹਫ਼ਤਾ।
ਹਾਂ, ਪਲੀ ਪੁਲੀ ਬਹੁਤ ਆ ਬੱਚੀ, ਚਮਕ ਰਮਕ ਬਹੁਤ ਆ ਬਾਈ, ਝੋਲੀ ਬਹੁਤ ਲਾਊਗੀ।
ਨਹੀਂ, ਹਜੇ ਝੋਲਾ ਦਾ ਤਿਆਰ ਕਰਦੀ ਤਰੀਕ ਦੀ ਹੈ।
ਹਾਂਜੀ ਹਾਂਜੀ।
ਇਹ ਕੀ ਹਿਸਾਬ ਕਿਤਾਬ ਦੀ ਹੈ ਬੱਬੂ?
ਰਮਣੇ ਦਾ ਰੇਟ ਜਿੰਨਾ ਮਰਜ਼ੀ ਕਰਾ ਲਾ ਬਾਈ, ਪਚੱਤਰ ਹਜ਼ਾਰ ਦੀ ਬੈਠ ਦੇ ਦਾਂਗੇ ਆਪਾਂ।
ਹੂੰ, ਅੱਛਾ, ਲੈ ਸੁੱਖੀ ਇਧਰ ਨੂੰ।
ਹਾਂਜੀ ਬਾਈ।
ਦੂਜਾ ਸੂਆ ਹੀ ਸੂੰਦੀ ਆ।
ਹਾਂ, ਦੂਜਾ ਬਾਈ, ਦੂਜਾ ਰਹੇ ਨਾਲ ਜਮਾ
ਜੇ ਦੇਂਗਾ ਜਮਾ ਕਿੰਨੇ ਦੀ ਟਾਟਾ ਬਾਟਾ?
ਬਸ ਹਜ਼ਾਰ ਹੋਰ ਛੋੜ ਕਰ ਦਾਂਗੇ ਵੱਡੇ ਵੀਰ।
ਉਣਹੱਤਰ ਦੀ?
ਹਾਂਜੀ, ਨਹੀਂ ਨਹੀਂ, ਪਚੱਤਰ ਦੀ ਕਿਹਾ, ਚੁਹੱਤਰ ਦੀ ਦੇ ਦਾਂਗੇ ਬਾਈ।
ਅੱਛਾ, ਚੁਹੱਤਰ ਹਜ਼ਾਰ ਦੀ ਹੈ।
ਹਾਂਜੀ ਵੀਰੇ।
ਲੈ ਚੱਲ, ਲੈ ਵੀ ਇਹ ਵੀ ਦੁੱਧ ਚੰਗਾ ਪਾ ਦੂ, ਗਰਮੀਆਂ ਦਾ ਤੋਹਫਾ ਚੁਹੱਤਰ ਹਜ਼ਾਰ ਰੁਪਈਆ। ਠੀਕ ਹੈ, ਆ ਜਾ ਕਰਾਂ ਹੁਣ ਅਗਲੀ। ਅੱਛਾ ਬੱਬੂ, ਜਿਹੜੀ ਹੁਣ ਤੇਰੀ ਆਹ ਵਹਿੜ ਆ ਗਈ ਹੈ ਨਾ, ਇਹ ਵਹਿੜ ਸੂਆ ਦੂਜਾ ਸੂਆ।
ਹਾਂਜੀ ਬਾਈ। ਹਾਂ, ਇਹ ਦੂਜਾ ਸੂਆ ਸੂ ਰਮਣ। ਹਾਂ, ਇਹ ਦਸ ਦਿਨ ਖੁੱਲੇ ਲੈ ਜਾਓ ਬਾਈ।
ਅੱਛਾ, ਕਿੰਨੇ ਕੁ ਦੁੱਧ ਬਾਅਦ ਵਾਲੀ ਰਹੂ ਇਹ?
ਦੁੱਧ ਇਹਨੇ ਵੀਰੇ ਸਤਾਰਾਂ ਅਠਾਰਾਂ ਕਿਲੋ ਪਹਿਲਾਂ ਨੇ ਦਿੱਤਾ, ਪਰ ਵੀਹ ਕਿਲੋ ਦੁੱਧ ਬੱਚੀ ਖੁੱਲਾ ਪਾ ਦੂਗੀ।
ਅੱਛਾ, ਹਾਂ, ਲੈ ਚੱਲ, ਕੀ ਰੇਟ ਕੀ ਰਹੂ ਇਹਦਾ?
ਝੋਲੀ ਝਾਲੀ ਬਹੁਤ ਆ ਬੱਚੀ ਦੀ ਬਾਈ, ਚਮਕ ਰੌਂਕ ਵਾਲੀ ਹੈਗੀ। ਰਮਣ ਇਹਦਾ ਰੇਟ ਜਿੰਨਾ ਮਰਜ਼ੀ ਕਰਾ ਲਓ ਬਈ, ਸਤਾਹਠ ਹਜ਼ਾਰ ਦੀ ਬੱਚੀ ਦੇ ਦਾਂਗੇ ਆਪਾਂ।
ਲੈ ਵੀ ਆਹ ਜਿਹੜੀ ਹੈਗੀ ਹੈ ਨਾ, ਇਹ ਸ਼ਹਿਰ ਦੇ ਕਰਾਓ ਜੀ ਸਤਾਹਠ ਹਜ਼ਾਰ ਰੁਪਈਆ, ਤੇ ਦੁੱਧ ਤੁਸੀਂ ਮੰਨ ਕੇ ਚੱਲੋ ਵੀ ਪੰਦਰਾਂ ਕਿਲੋ ਤੋਂ ਮਤਲਬ ਉੱਤੇ ਉੱਤੇ ਵਾਲੀ ਰਹੂਗੀ। ਹੂੰ, ਦੇਖ ਲਾ।
ਠੰਡੀ ਸੀਲ ਬਹੁਤ ਆ ਬਾਈ।
ਹਾਂ, ਆ ਕਰਾਂ ਸੁੱਖੀ, ਕੱਢ ਲਿਆ ਕਰਾਂ ਅਗਲੀ। ਅੱਛਾ ਬੱਬੂ, ਜਿਹੜੀ ਆਹ ਗਾਂ ਆ ਗਈ ਤੇਰੀ, ਇਹਦਾ ਸੂਆ
ਹਾਂਜੀ ਰਮਣ, ਇਹ ਪਹਿਲਾ ਸੂਆ ਸੂ ਬਾਈ, ਹਲੇ ਚਾਰ ਪੰਜ ਦਿਨ ਲੈ ਜੂ ਬੱਚੀ ਬਾਈ।
ਕਿੰਨੇ ਕੁ ਦਿਨ ਲੈ ਜੂਗੀ? ਅੱਛਾ, ਕਿੰਨੇ ਕੁ ਦੁੱਧ ਬਾਅਦ ਵਾਲੀ ਰਹੂ?
ਹਾਂ, ਠੰਡੀ ਸੀਲ ਵਾਲੀ ਆਈ ਰਮਣਾ ਜੀ, ਬਹਿ ਜਾ ਲੈ। ਦੁੱਧ ਵੀਰੇ ਅਠਾਰਾਂ ਉੱਨੀ ਕਿਲੋ ਖੁੱਲਾ ਪਾ ਦੂ, ਜਿਹੜੇ ਹਿਸਾਬ ਨਾਲ ਥਣ ਲੇਵਾ ਬੱਚੀ ਦਾ।
ਹਾਂ, ਇਹ ਹਾਂ ਗਰਲੈਂਡੋ ਦਾ ਕਰਾਓ ਜਾ ਆ ਗਿਆ ਹਨਾ।
ਥੋੜੀ ਗਰਲੈਂਡੋ ਨਸਲ ਜੀ ਦੀ ਆ ਗਈ ਬਾਈ। ਹਾਂਜੀ ਹਾਂਜੀ ਬਾਈ।
ਵੀ ਮੈਨੂੰ ਐਂ ਦੱਸੇਗਾ ਫਿਰ ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਰਮਣ ਜਿੰਨਾ ਮਰਜ਼ੀ ਕਰਵਾ ਲਓ ਬਾਈ, ਆਪਾਂ ਸਤਾਹਠ ਹਜ਼ਾਰ ਦੀ ਬੱਚੀ ਇਹ ਦੇ ਦੇ ਬਾਈ।
ਹੂੰ, ਸਤਾਹਠ ਦੀ।
ਹਾਂਜੀ ਭਰਾ ਹਾਂਜੀ।
ਲੈ ਜਾ ਬਈ, ਲੈ ਚੱਲ।
ਮਾੜਾ ਲੇਵਾ ਦਿਖਾ, ਥਣ ਥੁਣ ਦਿਖਾ ਬੱਚੀ ਦਾ ਬਾਈ।
ਇਹ ਦੇਖੀ ਮੂਹਰੋਂ ਲੇਵਾ ਵੱਧਦਾ ਹਨਾ ਯਾਰ।
ਹਾਂਜੀ, ਵਾਲੇ ਤਾਂ ਜਮਾ ਗੂੰਦ ਹੀ ਆਉਂਦੀ ਬੱਚੀ ਦੇ ਬਾਈ।
ਆ ਦੇਖੀ ਲੈ, ਮੈਂ ਆਖਿਆ ਮੈਨੂੰ ਤਾਂ ਓਲਾ ਜੀ ਰਹਿ ਗਿਆ ਸੀ ਇਹਦਾ। ਲੈ ਹੂੰ, ਚੱਕ ਖੋਲ ਲਿਆ ਕਰਾਂ, ਜਿਹੜੀ ਇੱਕ ਹੋਰ ਰਹਿ ਗਈ ਉਹ ਕਿਹੜੀ ਬੱਬੂ ਹੁਣ ਕਿਹੜੀ ਰਹਿ ਗਈ
ਆ ਪਹਿਲਣ ਬੱਚੀ ਰਹਿ ਗਈ ਬਾਈ ਡੱਬੀ, ਆ ਪਹਿਲਣ ਗੱਭਣ ਰਹਿ ਗਈ ਤੇ ਕਾ ਸੂਈ ਰਹਿ ਗਈ।
ਹੈ? ਪਹਿਲਣ। ਅੱਛਾ, ਆਹ ਪਹਿਲਣ ਦੇ ਕਿੰਨੇ ਕੁ ਦਿਨ ਲੈਂਦੀ ਹੈ?
ਹਾਂਜੀ ਭਰਾ, ਇਹ ਲੈ ਜਾਓ ਬਾਈ ਬਾਰਾਂ ਤੇਰਾਂ ਦਿਨ।
ਅੱਛਾ, ਬਾਰਾਂ ਤੇਰਾਂ ਦਿਨ ਹੈ।
ਹਾਂਜੀ ਬਾਈ,
ਠੀਕ ਹੈ। ਇਹ ਕਿੰਨੇ ਕੁ ਦੁੱਧ ਬਾਅਦ ਵਾਲੀ ਰਹੂ ਬਈ?
ਇਹ ਵੀਹ ਤੋਂ ਪਲੱਸ ਪਲੱਸ ਦੁੱਧ ਦੇ ਦੂ ਬੱਚੇ ਪਹਿਲਣੀ ਬਾਈ।
ਅੱਛਾ, ਵੀਹ ਤੋਂ ਪਾਰ ਵਾਲੀ।
ਹਾਂ ਹਾਂ, ਜਾਣ ਵਾਲੀ ਬੱਚੀ ਬਾਈ, ਚੌਂਕ ਰੌਂਕ ਕੁਆਲਿਟੀ ਦਿਖਾ ਬੱਚੀ ਦੀ, ਮੂਹਰੇ ਫੇਸ ਕੁਆਲਿਟੀ ਦਿਖਾ ਬਾਈ।
ਹਾਂ, ਅੱਛਾ, ਇਹ ਇਹਦਾ ਰੇਟ ਰੂਟ ਕੀ ਰਹੂ? ਹਾਂ ਯਾਰ, ਮੂੰਹ ਦੀ ਤਾਂ ਸੋਹਣੀ ਹੈ। ਇੱਧਰ ਲੈ ਚੱਲ,
ਪਲੀ ਪੁਲੀ ਬਹੁਤ ਆ, ਝੋਲੀ ਬਹੁਤ ਆ ਬੱਚੀ ਦੀ ਵੀ, ਸਿੱਧੀ ਲੈ ਜਾ ਲੰਮੀ ਹੌਲੀ ਹੌਲੀ ਬਸ ਆਈਂ।
ਲੈ ਚੱਲ, ਲੈ ਚੱਲ, ਲੈ ਚੱਲ। ਦੇਖੋ ਲੈ, ਮੁੱਕਣ ਚ ਹੀ ਨਹੀਂ ਆਉਂਦੀ ਇਹ। ਠੀਕ ਆ, ਕੱਦ ਕਾਠ ਤਾਂ ਬਹੁਤ ਆ।
ਹਾਂਜੀ ਹਾਂਜੀ।
ਹੂੰ
ਕੱਚੀ ਕੱਚੀ ਲਾ ਲਾ ਬਾਈ, ਦਸ ਬਾਰਾਂ ਦਿਨਾਂ ਦੀ ਸਮਾਈ, ਪੰਦਰਾਂ ਦਿਨ ਲਾ ਲਓ ਵੱਧ ਤੋਂ ਵੱਧ।
ਕੀ ਰੇਟ ਰਹੂ ਇਹਦਾ?
ਰਮਣੇ ਦਾ ਰੇਟ ਜਿੰਨਾ ਮਰਜ਼ੀ ਕਰਾ ਲਾ ਬਾਈ, ਸਤਾਸੀ ਹਜ਼ਾਰ ਦੇ ਬੱਚੇ ਆਪਾਂ ਦੇ ਦਾਂਗੇ ਜੇ ਕੋਈ ਲਿਆਂਦਾ ਬਾਈ ਹੁਣ ਕੱਚੀ ਕੱਚੀ।
ਕੱਚੀ ਕੱਚੀ।
ਹਾਂ ਬਾਈ ਹਾਂ, ਤਿਆਰ ਹੋ ਕੇ ਤੈਨੂੰ ਪਤਾ ਲੱਖ ਤੋਂ ਬਾਹਰ ਦਾ ਸਮਾਨ ਹੈ।
ਹੂੰ
ਬਹੁਤ ਲੇਵਾ ਲਾਉਣਾ ਬੱਚੀ ਨੇ ਬਾਈ, ਹਲੇ ਤਾਂ ਸਟਾਰਟ ਹੀ ਹੋਣ ਲੱਗੀ ਆ।
ਸਤਾਸੀ ਹਜ਼ਾਰ ਹੈ।
ਹਾਂਜੀ ਭਰਾ।
ਅੱਛਾ, ਆਹ ਵਹਿੜ ਆ ਗਈ ਜਿਹੜੀ ਤੇਰੀ, ਇਹ ਯਾਰ ਤੇਰੀ ਵਹਿੜ ਬਾਹਲੀ ਚੰਗੀ ਹੈ।
ਹਾਂ ਰਮਣ, ਇਹ ਦੂਜਾ ਸੂਆ ਸੂਈ ਹੈ ਬਾਈ, ਇਹ ਕੱਲ ਸੂਈ ਹੈ ਦੁਪਹਿਰੇ ਆਪਣੇ ਕੋਲੇ।
ਹਾਂ ਹਾਂ
ਹਾਂ, ਜੇਰ ਜੂਰ ਦੀ ਬੋਲੇ ਬੋਲੇ ਤੋਂ ਸਾਫ ਹੈ ਜਮਾ ਬਾਈ।
ਅੱਛਾ, ਤੇ ਕੀ ਰੇਟ ਰਹੂ ਇਹਦਾ?
ਹਾਂਜੀ
ਦੂਜਾ ਸੂਆ ਸੂੰਦੀ ਜਿਵੇਂ।
ਰਮਣ, ਇਹਦਾ ਰੇਟ ਜਿੰਨਾ ਮਰਜ਼ੀ ਕਰਾ ਲਓ ਬਾਈ, ਜੇ ਘੱਟ ਵੱਧ ਨਹੀਂ ਕਹਿੰਦਾ ਬਸ ਸਤਾਸੀ ਹਜ਼ਾਰ ਦੀ ਬੱਚੀ ਦੇਣੀ ਹੈ ਭਰਾ।
ਹਾਂ, ਸਤਾਸੀ ਦੀ ਬਸ, ਜ਼ੋਰ ਮਾਰ ਕੇ ਪਚਾਸੀ ਦੀ ਹੁੰਦੀ ਹੈ ਕਿ ਹੁੰਦੀ ਨਹੀਂ?
ਹਾਂਜੀ ਬਾਈ, ਬਸ ਛੋੜ ਛੱਪਾ ਕਰ ਦੂੰ ਬਾਈ, ਹਜ਼ਾਰ ਹੋਰ ਛੱਡ ਦੂੰ, ਛਿਆਸੀ ਹਜ਼ਾਰ ਦੇ ਦੂੰ।
ਛਿਆਸੀ ਦੀ, ਠੀਕ ਆ।
ਹਾਂਜੀ ਭਰਾ, ਦੁੱਧ ਦੇ ਦੋ ਬੱਚੀ ਬਾਈ ਪੱਚੀ ਛੱਬੀ ਕਿਲੋ ਰਮਣ ਖੁੱਲਾ, ਪੱਚੀ ਛੱਬੀ ਕਿਲੋ ਦੁੱਧ ਖੁੱਲਾ ਦੇ ਦੋ ਬੱਚੀ।
ਆ ਆ ਲਈ ਯਾਰ ਇਹਨੂੰ ਲੰਮੀ ਲੰਮੀ ਇੱਥੇ ਹੀ ਤੋੜ ਦੇ। ਹੈਂ, ਨਹੀਂ ਪੱਚੀ ਕਿਲੋ ਜੇ ਫਿਰ ਇਹਨੇ ਨਾ ਪਾਇਆ ਮਿੱਤਰਾ, ਫਿਰ ਪਾਊ ਕਿਹੜੀ, ਮੈਨੂੰ ਐਂ ਦੱਸ ਦੇ।
ਹਾਂ ਹਾਂ ਬਾਈ,
ਆ ਇਹਦੀ ਤਾਂ ਗਰੰਟੀ ਰਹੂ ਮਿੱਤਰੋ ਵੀਹ ਤੋਂ ਪੱਚੀ ਕਿਲੋ ਦੀ, ਹਨਾ। ਮੈਂ ਤੁਹਾਨੂੰ ਦੱਸਾਂ ਬਾਹਲੀ ਬਰੀਕ ਵਹਿੜ ਆ, ਜੇ ਕਿਤੇ ਮਾੜਾ ਜਿਹਾ ਚਾਨਣ ਹੋਰ ਹੁੰਦਾ ਨਾ।
ਹਾਂ ਲੈ ਚੱਲ ਬਾਹਰ ਬਾਈ।
ਇਹ ਦੇਖੀ ਲੈ, ਲੰਮੀ ਵੀ ਬਹੁਤ ਆ, ਕੱਦ ਕਾਠ ਵੀ ਬਹੁਤ ਆ। ਬਾਕੀ ਤਾਂ ਹੁੰਦੀ ਹੈ ਕਰਮਾਂ ਦੀ ਗੱਲ, ਤੈਨੂੰ ਮੈਂ ਦੱਸਾਂ ਗੱਲ, ਪਰ ਕੋਈ ਤਥਾ ਨਹੀਂ ਹੈਗੀ ਵਹਿੜ ਦੇ ਵਿੱਚ। ਆਹ ਦੇਖ ਲਓ ਤੁਸੀਂ, ਆ ਜਾ। ਅੱਛਾ ਬੱਬੂ, ਜਿਵੇਂ ਆਪਾਂ ਮੰਨ ਕੇ ਚੱਲ ਗਏ, ਮੱਝ ਤਾਂ ਨਹੀਂ ਹੈਗੀ ਕੋਈ ਅੱਜ?
ਨਹੀਂ ਮੱਝ ਨਹੀਂ ਹੈਗੀ, ਮੱਝ ਸੁਬਾਹ ਸੀਗੀ ਬਾਈ, ਵੇਚਤੀ ਆਪਾਂ।
ਅੱਛਾ, ਲੈ ਲਾਈਟ ਵੀ ਆ ਗਈ ਹਨਾ।
ਹਾਂਜੀ ਭਰਾ। ਹਾਂਜੀ ਬਾਈ,
ਤੇ ਨੰਬਰ ਬੋਲੀ।
ਨੰਬਰ ਮੇਰਾ ਚੁਰਾਨਵੇਂ ਛੇ ਸੌ ਇਕਹੱਤਰ ਹੈ ਜੀ, ਸੱਤਰ ਚਾਰ ਸੌ ਇਕਹੱਤਰ, ਨਵਾਸੀ ਅੱਠ ਸੌ ਉਣਾਨਵੇਂ, ਦਸ ਛੇ ਸੌ ਅਠਾਹਠ ਹੈ ਬਾਈ।
ਠੀਕ ਹੈ, ਹਾਂ, ਬਹੁਤ ਬਹੁਤ ਧੰਨਵਾਦ।
ਹਾਂਜੀ ਬਾਈ, ਠੀਕ ਹੈ ਬਾਈ।
ਲਓ ਵੀ ਮਿੱਤਰੋ, ਜੇ ਗੱਲ ਕਰੀਏ ਹਨਾ ਵਹਿੜ ਆਪਾਂ ਲਾਸਟ ਤੇ ਜਿਹੜੀ ਦਿਖਾਈ ਸੀ, ਉਹ ਇੱਕ ਵਾਰੀ ਦੁਬਾਰੇ ਤੁਹਾਨੂੰ ਨਿਗਾਹ ਮਾਰ ਕੇ ਫੇਰ ਦਿਖਾ ਦਿੰਦਾ। ਜੇ ਕਿਸੇ ਦੇ ਕੋਈ ਵੀ ਪਸ਼ੂ ਫਿੱਟ ਆਉਂਦਾ ਨਾ, ਆਹ ਤਾਂ ਬੇਝਿਜਕ ਹੋ ਕੇ ਯਾਰ ਮੈਂ ਕਹਿੰਦਾ ਵੀ ਤੁਹਾਨੂੰ ਇਹਦੀ ਤਾਂ ਤਸੱਲੀ ਹੀ ਤਸੱਲੀ ਹੈ, ਬਾਹਲੀ ਚੰਗੀ ਵਹਿੜ ਆ, ਵਹਿੜਾਂ ਸਾਰੀਆਂ ਹੀ ਚੰਗੀਆਂ। ਇੱਥੇ ਆਉਣ ਦੀ ਕੋਸ਼ਿਸ਼ ਫੇਰ ਕਰਿਓ, ਤਸੱਲੀ ਇੱਥੇ ਆ ਕੇ ਕਰਨ ਦੀ ਕੋਸ਼ਿਸ਼ ਕਰਿਓ, ਕਿਉਂ ਦੋ ਡੰਗ ਦੀ ਚਵਾਈ ਕਰਨੀ ਤੁਹਾਡੀ ਜ਼ਿੰਮੇਵਾਰੀ ਹੁੰਦੀ ਹੈਗੀ। ਬਾਕੀ ਕਿਵੇਂ ਲੱਗੀਆਂ ਦੱਸਿਓ ਜ਼ਰੂਰ।